ਜੀਜਾ ਸਾੜਾ ਕਾਲਾ ਮਾਲਾ ਬਸਾਹੀ ਚਲੀ ਗਿਆ ਹੋਰ ਕੀ ਕਰੀ ਤੇ ਕੁਦਰਤ ਬਹੁਤ ਗਲਵਾਨ ਹੈ ਜੀ ਪ੍ਰਮਾਤਮਾ ਇਹ ਵਕਤ ਬਹੁਤ ਵੱਡੀ ਚੀਜ਼ ਹੈ ਜੀ ਦੇਖ ਹੀ ਰਹੇ ਹੋਗੇ ਅੱਜ ਕੱਲ ਤੁਸੀਂ ਟੀਵੀ ਤੇ ਵਕਤ ਰਾਜਾਂ ਤੋਂ ਭੀਖ ਮੰਗਾ ਦਿੰਦਾ ਹੈ ਵਕਤ ਪਖਾਰੀਆਂ ਦੇ ਸਿਰ ਤੇ ਤਾਜ ਟਕਾ ਦਿੰਦਾ ਹੈ ਵਕਤ ਵਕਤ ਬਹੁਤ ਵੱਡੀ ਚੀਜ਼ ਹੈ ਜੀ ਦਰੀਏ ਮਹਾਰਾਜ ਤੂੰ ਉੱਚੇ ਬੋਲ ਨਾ ਬੋਲੀਏ ਕਰਤਾ ਰੋਂ ਦਰੀਏ ਜੱਜ ਦੇ ਕੰਮ ਕੀਤੇ ਹੁੰਦੇ ਲੋਕ ਫੁੱਲਾਂ ਦੇ ਹਾਰ ਵੀ ਪਾਉਂਦੇ ਸੀ ਪਾਏ ਵੀ ਹੈ ਪਰ ਅੱਜ ਦੇ ਕੰਮ ਹੀ ਨਹੀਂ ਕੀਤੇ ਲੋਕਾਂ ਨੂੰ ਟਿੱਚ ਸਮਝਿਆ ਟਿੱਚ ਲੋਕ ਕਹਿੰਦੇ ਚਲੋ ਕੋਈ ਨਹੀਂ ਪਬਲਿਕ ਹੈ ਜੀ ਚੁੱਪ ਰਹਿ 5 ਸਾਲ ਬੁੱਲਾ ਨੂੰ ਜਿੰਦੇ ਲਾ ਲੈਣ 10 ਸਾਲ ਦਿਲ ਤੇ ਪੱਥਰ ਰੱਖ ਲੈਣ 15 ਸਾਲ ਘੁੱਟ-ਘੁੱਟ ਕੇ ਜਿਉ ਲੈਣ 20 ਸਾਲ ਪਰ 20 ਸਾਲਾਂ ਬਾਅਦ ਜਦੋਂ ਪਬਲਿਕ ਉੱਠ ਖੜਦੀ ਹੈ ਨਾ ਫਿਰ 20 ਸਾਲਾਂ ਦਾ ਸਹਾਵ 20 ਮਿੰਟਾਂ 'ਚ ਲੈ ਲੈਂਦੀ ਹੈ ਜਨਾਬ ਇਹ ਪਬਲਿਕ ਹੈ ਪਬਲਿਕ ਇਹ ਲੋਕ ਨੇ ਇਹਲਾ ਸਰਕਾਰੀ ਡਿਗਰੀ ਕਾਲਜ ਹੈ ਬੱਲੂਆਣੇ ਚ। ਔਰ ਸਭ ਤੋਂ ਮੈਂ ਪਾਰਲੀਮੈਂਟ ਚ ਵੀ ਇਹ ਗੱਲ ਬੋਲਨੀ ਸੀ ਜਦੋਂ ਮੈਂ ਐਮਪੀ ਹੁੰਦਾ ਸੀ। ਕਿ ਜਦੋਂ ਵਿਦਿਅਕ ਅਦਾਰਾ ਦੂਰ ਹੋਵੇ ਪਿੰਡ ਤੋਂ ਕੋਈ ਸਕੂਲ ਜਾਂ ਕਾਲਜ ਦੂਰ ਹੋਵੇ ਸਭ ਤੋਂ ਵੱਧ ਭੁਗਤਣਾ ਪੈਂਦਾ ਉਸ ਇਲਾਕੇ ਦੀਆਂ ਕੁੜੀਆਂ ਨੂੰ। ਮਾਪੇ ਕਹਿੰਦੇ بس ਜਿੰਨੇ ਸਾਡੇ ਪਿੰਡ ਚ ਪੜ ਲੀ ਪੜ ਲੀ ਅਸੀਂ ਦੂਰ ਨਹੀਂ ਭੇਜਣਾ ਨਾ ਕੋਈ ਜਾਣ ਦਾ ਸਾਧਨ ਹੈ ਕਦੇ ਡਾਲਿਆਂ ਤੇ ਲੰਮਕ ਕੇ ਜਾਂਦੀਆਂ ਟਰਾਲੀਆਂ ਦੇ ਕਦੇ ਕਿਸੇ ਤੋਂ ਅੱਜ ਨੇ ਵੀ ਹਾਂ ਤੋਂ ਰਾਈਡ ਮੰਗਦੀਆਂ ਜ਼ਮਾਨਾ ਕਲਯੁਗ ਦਾ ਚੱਲ ਰਿਹਾ ਹੈ ਤਾਂ ਲੋਕ ਕਹਿੰਦੇ ਆ ਸਾਨੂੰ ਐਜੂਕੇਸ਼ਨ ਨਾਲੋਂ ਇੱਜ਼ਤ ਪਿਆਰੀ ਹੈ ਅਸੀਂ ਨਹੀਂ ਪੜਾਉਣੀ ਕੁੜੀ ਅੱਜ ਤਾਂ ਹਟਾ ਲੈਣੇ ਆ ਇੰਟੈਲੀਜੈਂਟ ਕੁੜੀਆਂ ਜਿਹੜੀਆਂ ਫਸਟੋਂ ਦੀਆਂ ਰਹੀਆਂ ਇਲਾਕੇ ਚੋਂ ਜਾਂ ਜ਼ਿਲ੍ਹੇ ਚੋਂ ਜਾਂ ਪੰਜਾਬ ਚੋਂ ਉਹਨਾਂ ਨੂੰ ਵੀ ਹਟਾ ਲੈਂਦੇ ਸਨ ਕਾਰਨ ਕਿ ਜੀ ਨੇੜੇ ਤੇੜੇ ਕੋਈ ਵਿਦਿਗਦਾਰਾ ਨਹੀਂ ਹੈਗਾ ਇੱਥੇ ਜ਼ਿਆਦਾਤਰ ਬਿਸ਼ਨੋਈ ਸਮਾਜ ਦੇ ਲੋਕ ਰਹਿੰਦੇ ਆ 10ਵੀਂ ਜਾਂ 12ਵੀਂ ਕਰਕੇ ਕੁੜੀਆਂ ਵਿਆਹ ਦਿੰਦੇ ਆ ਕਾਰਨ ਜਾ ਮਲੋਟ ਜਾਓ ਪੜਾਉਣ ਬੀਏ ਕਰਾਉਣ ਵਾਸਤੇ ਸੰਗਰੀਆ ਜਾਓਗੇ ਅਬੋਰ ਜਾਓਗੇ ਇੱਧਰ ਜਾਓਗੇ ਨਹੀਂ ਮਾਪੇ ਨਹੀਂ ਚਾਹੁੰਦੇ ਕਿਉਂਕਿ ਜ਼ਮਾਨਾ ਖਰਾਬ ਜੇ ਤੁਹਾਡੇ ਘਰੇ ਹੀ ਕਾਲਜ ਹੋਵੇ ਜੇ ਤੁਹਾਡੀ ਦੇਖਰੇਖ ਅੱਖਾਂ ਦੇ ਸਾਹਮਣੇ ਤੁਹਾਡਾ ਬੱਚਾ ਪੜ ਰਿਆ ਹੋਵੇ ਤੁਸੀਂ ਬੱਚੇ ਨੂੰ ਕਿਉਂ ਨਹੀਂ ਪੜਾਉਂਗੇ ਕਿਹੜਾ ਮਾਪਾ ਨਹੀਂ ਚਾਹੁੰਦਾ ਕਿਹੜਾ ਮਾਂ ਪਿਓ ਨਹੀਂ ਚਾਹੁੰਦਾ ਮੇਰੀ ਕੁੜੀ ਬੀਏ ਕਰੇ ਐਮਏ ਕਰੇ ਐਮਐਸਸੀ ਕਰੇ ਬੀਕਾਮ ਕਰੇ ਡਾਕਟਰ ਬਣੇ ਇੰਜੀਨੀਅਰ ਬਣੇ ਅਫਸਰ ਬਣੇ ਕੌਣ ਨਹੀਂ ਚਾਹੁੰਦਾ ਜੀ ਸਿਰਫ ਇੰਨਾ ਵਾਲੀ ਬਣ ਠੇਕਾ ਲੈਣਾ ਨੇ ਆਮ ਲੋਕਾਂ ਦੇ ਧੀਆਂ ਪੁੱਤਾਂ ਨੂੰ ਪੜਾਉਣ ਦਾ ਆਮ ਆਦੀ ਪਾਰਟੀ ਦਾ ਨਿਸ਼ਾਨਾ ਹੈ ਮਿਸ਼ਨ ਹੈ ਦਿੱਲੀ ਚਰਵਿੰਦ ਕੇਜਰੀਵਾਲ ਕਰ ਰਿਹਾ ਹੈ ਉਹੀ ਪਾਰਟੀ ਹੈ ਉਹੀ ਸਾਰੀ ਸੋਚ ਹੈ ਅਸੀਂ ਪੰਜਾਬ ਚ ਕਰ ਰਹੇ ਹਾਂ ਦਿੱਲੀ ਦੇ ਵਿੱਚ 2.5 ਲੱਖ ਤੋਂ ਵੱਧ ਬੱਚੇ ਪ੍ਰਾਈਵੇਟ ਸਕੂਲਾਂ ਚੋਂ ਹਟਾ ਕੇ ਸਰਕਾਰੀ ਚ ਲਾਤੇ ਲੋਕਾਂ ਨੇ ਐਨੇ ਵਧੀਆ ਸਰਕਾਰੀ ਸਕੂਲ ਬਣਾਤੇ ਅਰਵਿੰਦ ਕੇਜਰੀਵਾਲ ਸਾਹਿਬ ਨੇ ਸਰਕਾਰੀ ਤੇ ਯਕੀਨ ਹੋਈ ਹੋ ਗਿਆ ਤਾਂ ਹੋ ਗਿਆ ਫਿਰ ਕੋਈ ਟੈਲੈਂਟ ਦੀ ਕਮੀ ਨਹੀਂ ਪ੍ਰੋਫੈਸਰ ਵੀ ਇੱਥੇ ਵਧੀਆ ਆਉਣਗੇ ਪ੍ਰਿੰਸੀਪਲ ਸਾਹਿਬ ਖੜੇ ਨੇ ਬੜਾ ਵਧੀਆ ਸਟਾਫ ਹੋਊਗਾ ਸਾਰਾ ਕੁਝ ਮਿਲੂਗਾ ਇੱਥੋਂ ਪੜ ਕੇ ਬੱਚੇ ਅਫਸਰ ਬਣਨਗੇ ਮੈਂ ਤੁਹਾਨੂੰ ਅੱਜ ਕਹਿ ਕੇ ਜਾਣਾ ਮੇਰੇ ਬਤੀ ਦੰਦ ਨੇ ਔਰ ਕੋਈ ਪੀਲਾ ਕਾਰਡ ਕੋਈ ਨੀਲਾ ਕਾਰਡ ਕੋਈ ਹਰਾ ਕਾਰਡ ਤੁਹਾਡੀ ਗਰੀਬੀ ਨਹੀਂ ਚੱਕ ਸਕਦਾ ਤੁਹਾਡੀ ਗਰੀਬੀ ਚੱਕ ਸਕਦੇ ਆ ਤੁਹਾਡੇ ਬੱਚੇ ਜੇ ਉਹਨਾਂ ਨੂੰ ਪੜ੍ਹਾ ਲਈਏ ਉਹ ਪੜ੍ਹ ਕੇ ਅਫਸਰ ਬਣ ਜਾਣ ਤਾਂ ਤੁਹਾਡੇ ਘਰਾਂ ਦੀ ਗਰੀਬੀ ਚੱਕੀ ਜਾਊਗੀ ਇਹ ਮੈਂ ਕਹਿ ਕੇ ਜਾਂਦਾ ਸਿਰਾਂ ਦੇ ਉੱਤੇ ਮੈਂ ਜਾਣਦਾ ਮੈਂ ਤਾਂ ਪਿੰਡਾਂ ਚੋਂ ਆਇਆ ਹੋਇਆ ਜੀ ਮੈਂ ਵੀ ਹੁਣ ਵੀ ਪਿੰਡ ਜਾਂਦਾ ਜਦੋਂ ਚਾਚੀਆਂ ਤਾਈਆਂ ਇਹਨੇ ਸਾਡੀਆਂ ਉਹ ਸਾਡੇ ਜਿਹੜੇ ਖੇਤਾਂ 'ਚ ਕੰਮ ਕਰਦੇ ਇੰਨੂ ਨਾਲ ਨਾ ਇੰਨੂ ਨਾਲ ਇੱਥੇ ਗੰਜ ਪੈ ਗਏ ਚਾਚੀਆਂ ਤਾਈਆਂ ਦੇ ਬਾਲ ਉੱਡ ਗਏ ਇਨੂ ਨਾਲ 24 ਘੰਟੇ ਇਨੂ ਰਹਿੰਦਾ ਤੜਕੇ ਗੋਹੇ ਵਾਲਾ ਬੱਠਲ ਦੁਪਹਿਰੇ ਲੱਕੜਾਂ ਵਾਲੀ ਪੰਡ ਪਿਛਲੇ ਜੇ ਪੈਰ ਚੜਹੀ ਵਾਲੀ ਪੰਡ ਇਨੂ ਰਹਿੰਦਾ ਇੱਥੇ ਇਨੂ ਇਹਨਾਂ ਨੂੰ ਪੁੱਛ ਕੇ ਦੇਖਿਓ ਸੁਖਵੀਰ ਬਦਲ ਹੋ ਰਹੇ ਨੇ ਆ ਕੈਪਟਨ ਮਨਿੰਦਰ ਇਨੂ ਕੀ ਹੁੰਦਾ ਪਤਾ ਹੀ ਨਹੀਂ ਨੰਨ ਕਦੇ ਗਰੀਬੀ ਹੰਡਾਈ ਹੋਵੇ ਪਿੰਡੇ ਤੇ ਪਤਾ ਲੱਗੇ ਇਹ ਇਨੋ ਤਾਂ ਕਹਦੇ ਨੇ ਕਿ ਇਨੋ ਜਿਹੜੀ ਦਾ ਟਡ ਖਰਾਬ ਹੁੰਦਾ ਮਿੱਟੇ ਟਡ ਖਰਾਬ ਹੋਏ ਇਨੋ ਇਨ ਨੂੰ ਨਹੀਂ ਪਤਾ ਇਹ ਨਾ ਕਦੇ ਕਿਸੇ ਨੂੰ ਬੱਠਲ ਚਕਾਇਆ ਹੋਵੇ ਕਦੇ ਭਰੀ ਚਕਾਈ ਹੋਵੇ ਤਾਂ ਪਤਾ ਲੱਗੇ ਗਰੀਬੀਆਂ ਦੇਖੀਆਂ ਹੁਣ ਤਾਂ ਪਤਾ ਲੱਗੇ ਮਾਂ ਰੁਗ ਲਾਉਂਦੀ ਹੋਵੇ ਭੈਣ ਤੇ ਭਾਈ ਮੂਰੋ ਮਸ਼ੀਨ ਕੇੜਦੇ ਹੋਣ ਟੋਕੇ ਵਾਲੀ ਉਹਨੂੰ ਪਤਾ ਲੱਗਦਾ ਗਰੀਬੀ ਕੀ ਹੁੰਦੀ ਐ ਇਹਨਾਂ ਨੂੰ ਕੀ ਪਤਾ ਗਰੀਬੀ ਕੀ ਹੁੰਦੀ ਹੈ ਮਹਿਲਾ ਚ ਜੰਮੇ ਐ ਸੋਨੇ ਦੇ ਚਮਚੇ ਮੂੰਹ ਚ ਲੈ ਕੇ ਜੰਮੇ ਐ ਇਹਨਾਂ ਨੂੰ ਕੀ ਪਤਾ ਗਰੀਬੀ ਕੀ ਹੁੰਦੀ ਇਹਨਾਂ ਨੂੰ ਕੀ ਪਤਾ ਕਾਲਜ ਕੀ ਹੁੰਦੇ ਨੇ ਇੱਥੇ ਸੁੱਖ ਚੈਨ ਚ ਕਾਲਜ ਖੁੱਲ ਗਏ ਇਹਨਾਂ ਨੂੰ ਕੀ ਪਤਾ ਕੀ ਹੋ ਗਿਆ ਇਹ ਤਾਂ ਪਹਾੜਾਂ ਵਾਲੇ ਕਾਲਜਾਂ ਚ ਪੜ੍ਹੇ ਨੇ ਇਹ ਤਾਂ ਪੜ੍ਹੇ ਹੀ ਨਹੀਂ ਇੱਥੇ ਪਹਾੜਾਂ ਵਾਲੇ ਸਕੂਲਾਂ ਚ ਪੜ੍ਹੇ ਨੇ ਸੋ ਅੱਜ ਮੈਨੂੰ ਬੜੀ ਖੁਸ਼ੀ ਹੈ ਕਿ ਵੈਸੇ ਤਾਂ ਸਭ ਲਈ ਲਾਰਡ ਹੈ ਪਰ ਕਿਉਂਕਿ ਬਹੁਤ ਆਤ ਬਿਸ਼ਨੋਈ ਸਮਾਜ ਦੀ ਹੈ ਉਹਨਾਂ ਦੀਆਂ ਬੱਚੇ ਬੱਚੀਆਂ ਇੱਥੋਂ ਪੜ ਕੇ ਅਫਸਰ ਬਣਨੇ ਅਫਸਰ ਬਣਨਗੇ ਤਾਂ ਚਿੰਗ ਲੱਗਦੀ ਹੈ ਦੀਵੇ ਨਾਲ ਜਿਵੇਂ ਕਹਿੰਦਾ ਜੋਤ ਨਾਲ ਜੋਤ ਜਗਦੀ ਹੈ ਹੋਰ ਅਫਸਰ ਬਣਨਗੇ ਫਿਰ ਪੁੱਛ ਕੇ ਆਉਣਗੇ ਵੀ ਕਿਹੜੀ ਕਿਤਾਬ ਪੜ੍ਹੀ ਸੀ ਕਿਹੜਾ ਪੇਪਰ ਦਿੱਤਾ ਸੀ ਹੋਰ ਅਫਸਰ ਬਣਨਗੇ ਨੌਕਰੀਆਂ ਦੇਣ ਵਾਲੇ ਪਾਸਿਓ ਆ ਤੁਹਾਡਾ ਪੁੱਤ ਖੜਾ ਹੈ 50000 ਨੌਕਰੀਆਂ ਦੇ ਇੱਕ ਤੁਹਾਡੇ ਸਾਹਮਣੇ ਖੜਾ ਜੀ ਪਰ 150000 ਨੌਕਰੀਆਂ ਹੋ ਗਈਆਂ 50000 ਸਰਕਾਰੀ ਨੌਕਰੀਆਂ 1 ਰੁਪਈਆ ਵੀ ਕਦੇ ਕਿਸੇ ਤੋਂ ਲਿਆ ਹੋਵੇ ਬੰਦਾ ਖੜਾ ਹੋ ਕੇ ਮੈਨੂੰ ਕਹਦੇ ਜੀ ਵੀ 1 ਰੁਪਈਆ ਆ ਜਿਸ ਤਰ੍ਹਾਂ ਐਮਐਲਏ ਸਾਹਿਬ ਨੇ ਕਿਹਾ ਇੱਕ ਪਿੰਡ ਚ 700 ਨੌਕਰੀ ਡੰਗਰਖੇੜਾ ਪਿੰਡ ਆ ਨਾਮ ਬਦਲੋ ਯਾਰ ਸਾਰਾ ਪਿੰਡ ਮਾਸਟਰਾਂ ਦਾ ਨਾਮ ਡੰਗਰਖੇੜਾ ਐ ਐਮਐਨਓ ਤੇ ਅਰਜੀ ਐ ਹਾਂ ਇਹ ਬਦਲੀਏ ਯਾਰ ਉਹਦਾ ਨਾਮ ਅਧਿਆਪਕ ਖੇੜਾ ਰੱਖੋ ਹਾਂ ਪਤਾ ਨਹੀਂ ਕਿਥੋਂ ਸੰਤਾ ਸਮਝਦੇ ਕੱਖ ਨਹੀਂ ਐ ਸਾਨੂੰ ਨਹੀਂ ਕੁਝ ਸਮਝਦੇ ਸੀ ਐ ਆਪਾਂ ਪ੍ਰੋਸੈਸ ਚਲਾਵਾਂਗੇ ਸੈਂਟਰ ਤੋਂ ਕਰੋਨਾ ਪੈਂਦਾ ਹੁੰਦਾ ਇਹ ਨਾਮ ਬਦਲੀ ਮਤਲਬ ਬਿਲਕੁਲ ਕਰਾਵਾ। ਹੋਰ ਵੀ ਆਲੇ-ਦਾਲੇ ਜਿਹੜੇ ਤੁਹਾਡੇ ਪਿੰਡ ਇੱਧਰ ਹੈਗੇ ਨਾ ਕਟਿਆਂ ਵਾਲੀ ਝੋਟਿਆਂ ਵਾਲੀ ਉਹ ਯਾਰ ਕੋਈ ਬੰਦਿਆਂ ਵਾਲੀ ਵੀ ਰੱਖ ਲੋ। ਪੁਰਾਣੇ ਮੋੜੀਆਂ ਗੱਡੀਆਂ ਹੋਈਆਂ ਨੇ ਜੀ ਉਦੋਂ ਜਿਵੇਂ ਹੋ ਗਿਆ ਹੁਣ ਤਾਂ ਠੀਕ ਕਰ ਲਈਏ। ਕਿਤੇ ਕਰ ਕੋਈ ਪੋਜ਼ਿਟਿਵ ਨਾਮ ਰੱਖੀਏ। ਹੈਨਾ? ਉਹ ਕੋ ਅਗਲਾ ਦੱਸ ਵੀ ਨਹੀਂ ਸਕਦਾ ਕਿ ਕੁੜੀ ਕਿੱਥੇ ਮੰਗੀ ਹੈ ਡੰਗਰ ਖੇੜਿਆ ਚ ਹੈ ਪਰ ਉਥੋਂ ਦੇ ਸਭ ਤੋਂ ਵੱਧ ਟੀਚਰ ਨੇ ਜੀ 700 ਟੀਚਰ ਦੇਖੋ ਪਿੰਡ 700 ਮਾਸਟਰ ਇੱਕ ਪਿੰਡ ਦਾ ਦੇਖੋ ਤੁਸੀਂ ਲਗਭਗ ਹਰ ਘਰ ਚ ਹੀ ਹੋ ਗਿਆ ਫਿਰ ਤਾਂ ਇਸ ਵਕਤ 250 ਵਿਦਿਆਰਥੀ ਨੇ ਇੱਥੇ ਔਰ ਖੁਸ਼ੀ ਦੀ ਗੱਲ ਇਹ ਹੈ ਮੈਨੂੰ ਪ੍ਰਿੰਸੀਪਲ ਸਾਹਿਬ ਨੇ ਦੱਸਿਆ 99 ਮੁੰਡੇ ਨੇ ਔਰ ਬਾਕੀ 150 ਕੁੜੀਆਂ ਨੇ ਕੁੜੀਆਂ ਦੀ এডਿਕੇਸ਼ਨ ਬਹੁਤ ਜ਼ਰੂਰੀ ਹੈ ਜੀ ਉਹ ਕਹਿੰਦੇ ਹ ਜੇ ਇੱਕ ਧੀ ਪੜ ਗਈ ਸਮਝ ਲਓ ਕਈ ਖਾਨਦਾਨ ਪੜ ਗਏ ਉਹਨੇ ਗਾਹਾਂ ਵਾਲਾ ਖਾਨਦਾਨ ਵੀ ਪੜਾ ਦੇਣਾ ਅੱਗੇ ਜਿੱਥੇ ਜਾਊਗੀ ਉਹ ਸੋ ਸਾਡੀਆਂ ਧੀਆਂ ਸਾਡੀਆਂ ਭੈਣਾਂ ਬਹੁਤ ਤਰੱਕੀ ਕਰ ਰਹੀਆਂ ਨੇ ਹਰ ਫੀਲਡ ਦੇ ਵਿੱਚ ਨੰਬਰ ਬਾਅਦ ਤੋਂ ਬਾਅਦ ਲੈ ਕੇ ਆ ਰਹੀਆਂ ਨੇ ਸੋ ਨਾ ਸਮੇਂ ਰੈਗੂਲਰ ਇੱਥੇ ਹੈਗੀਆਂ ਨੇ ਤੇ 28 ਕਮਰੇ ਨੇ ਕੰਟੀਨ ਹੈ ਤੇ ਹੁਣ ਇਹਦੇ ਵਿੱਚ ਜਿੰਨੇ ਵੀ ਬੱਚੇ ਜਿਉਂ-ਜਿਉਂ ਵਧਦੇ ਜਾਣਗੇ ਉਸ ਹਿਸਾਬ ਨਾਲ ਅਸੀਂ ਪ੍ਰੋਫੈਸਰ ਲੈਕਚਰਰ ਜਾਂ ਦੂਜੇ ਜਿਹੜਾ ਸਟਾਫ ਉਹ ਵੀ ਵਧਾਉਂਦੇ ਜਾਵਾਂਗੇ ਜੇ ਕਾਲਜ ਬਣਾਵਾਂਗੇ ਤਾਂ ਪ੍ਰੋਫੈਸਰ ਚਾਹੀਦੇ ਆ ਸਾਨੂੰ ਦਰਜਾ ਚਾਰ ਕਰਮਚਾਰੀ ਵੀ ਚਾਹੀਦੇ ਆ ਸਾਨੂੰ ਕਲਰਕ ਵੀ ਚਾਹੀਦੇ ਆ ਜੇ ਹਸਪਤਾਲ ਬਣਾਵਾਂਗੇ ਤਾਂ ਡਾਕਟਰ ਚਾਹੀਦੇ ਆ ਨਰਸਾਂ ਚਾਹੀਦੀਆਂ ਜੇ ਮਹੱਲਾ ਕਲੀਨਿਕ ਬਣਾਵਾਂਗੇ ਉੱਤੇ ਸਟਾਫ ਚਾਹੀਦਾ ਸੋ ਇਸ ਕਰਕੇ ਇਹ ਕੱਲਾ ਕਾਲਜ ਨਹੀਂ ਇਹਦੇ ਨਾਲ ਬਹੁਤ ਘਰਾਂ ਦੇ ਚੁੱਲ੍ਹੇ ਵੱਢਣਗੇ ਬਹੁਤ ਘਰਾਂ ਦੇ ਬਸਾਂ ਲੱਗਣ ਗਿਆ ਬੱਸਾਂ ਵਾਲੇ ਡਰਾਈਵਰਾਂ ਨੂੰ ਕੰਮ ਮਿਲੂਗਾ ਕਿੰਨਾ ਕੁ ਚਾਲੇਦਾਰੇ ਰੋਜ਼ਗਾਰ ਹੋਊਗਾ ਸ਼ਹਿਰ ਹੀ ਬਸ ਜਾਂਦਾ ਇੱਕ ਕਾਲਜ ਦੇ ਹਾਲੇਦਾਰੇ ਸ਼ਹਿਰ ਬਸ ਜਾਂਦਾ ਇੱਕ ਹੁਣੇ ਹੁਣੇ ਮੈਂ ਅਬੋਰ ਤੋਂ ਆਇਆ ਤੇ ਇਸ ਲਈ ਉਹ ਉਹ ਵੀ ਕਹਿੰਦੇ 70 ਸਾਲ ਚ ਪਹਿਲੀ ਵਾਰ ਹੋਇਆ ਉਹ ਉਹ ਵੀ 70 ਸਾਲ ਵਾਲੀ ਨੇ ਇਹ ਤਾਂ ਮਤਲਬ ਹੋਇਆ ਹੀ ਨਹੀਂ ਨਾ ਕੰਮ ਅੱਜ ਉਥੇ ਉਦਘਾਟਨ ਕਰਕੇ ਆਇਆ 120 ਕਰੋੜ ਰੁਪਏ ਦੀ ਲਾਗਤ ਨਾਲ ਅਬੋਰ ਦੇ ਕੱਲੇ-ਕੱਲੇ ਘਰ ਨੂੰ ਪੀਣ ਵਾਲਾ ਸਾਫ਼ ਪਾਣੀ ਮਿਲੂਗਾ ਜੀ ਅੱਜ ਮੈਂ ਬਟਨ ਦਬ ਕੇ ਆਇਆ ਹਾਂ ਔਰ ਜਿਹੜੀਆਂ ਪਾਈਪਾਂ ਪਾਈਆਂ ਨੇ 30 ਸਾਲ ਦੀ ਉਹਨਾਂ ਦੀ ਐਕਸਪਾਇਰੀ ਡੇਟ ਮਤਲਬ 30 ਸਾਲ ਉਹ ਪਾਈਪ ਲੀਕ ਨਹੀਂ ਹੋ ਸਕਦੀ ਕੋ ਕਲਕੱਤੇ ਤੋਂ ਕੋਈ ਹਦਰਾਬਾਦ ਤੋਂ ਤੇ ਕੋਈ ਬੰਗਲੌਰ ਤੋਂ ਮੰਗਾਈਆਂ ਹੋਈਆਂ ਨੇ ਗਿੱਦੜਵਾਏ ਦੇ ਵਿੱਚ ਨਿੰਬੀ ਸਾਹਿਬ ਜਿਹੜੀਆਂ ਤੁਹਾਨੂੰ ਅਸੀਂ ਪਾਈਪਾਂ ਦਿੱਤੀਆਂ ਗਿੱਦੜਵਾਏ ਦੇ ਸੀਵਰੇਜ ਵਾਸਤੇ ਕਿੰਨੀ ਉਹਨਾਂ ਦੀ ਏਜ ਹੈ ਮਤਲਬ ਉਮਰ ਉਹਨਾਂ ਦੀ ਕਿੰਨਾ ਚਿਰ ਚੱਲਣਗੀਆਂ 50 ਸਾਲ ਦੀ ਉਹਦੀ ਲਾਈਫ ਟਾਈਮ ਹੈ ਜੀ ਕਿੱਥੋਂ ਆਈਆਂ ਬੰਗਲੌਰ ਤੋਂ ਆਈਆਂ ਨੇ 50 ਸਾਲ ਨਹੀਂ ਲੀਕ ਹੋ ਜਾਂਦੀ ਉਹ ਪਾਈਪ ਜਦੋਂ ਕੰਮ ਕਰਨਾ ਤਾਂ ਐਂ ਕਰੋ ਇਹ ਕੀ ਕਰਦੇ ਸੀ 12 ਕਰੋੜ ਦਾ ਪ੍ਰੋਜੈਕਟ 10 ਆਪਦੇ ਘਰੇ 2 ਕਰੋੜ ਚ ਪਾ ਦਿਓ ਹੁਣ 2 ਕਰੋੜ ਚ ਤਾਂ ਮਿੱਟੀ ਦੀਆਂ ਬੈਤਾਂ ਹੀ ਪੈਣਗੀਆਂ ਫਿਰ ਐਂ ਖਾ ਜਾਂਦੇ ਸੀ ਮੈਂ ਤਾਂ ਪਹਿਲਾਂ ਕਹਿੰਦਾ ਚ ਵੀ ਇਹੀ ਪਿੱਟਦਾ ਰਹਿਣਾ ਵੀ ਐਂ ਖਾ ਜਾਂਦੇ ਨੇ ਓਏ ਮੰਨ ਲਓ ਚਲ ਤੁਸੀਂ ਮੰਨ ਵੀ ਲਈ ਕ세 ਮੁੱਖ ਮੰਤਰੀ ਬਣਾਤਾ ਇਦੂ ਗੱਡੀ ਕਰੂਗਾ ਕੀ ਹੋ ਸਕਦਾ ਤੁਸੀਂ ਮੰਨ ਲਈ ਮੇਰੀ ਗੱਲ ਵੀ ਹਾਂ ਯਾਰ ਤੇ ਮੇਰੀ ਗਾਰੰਟੀ ਐ ਜਿੰਨਾ ਚਿਰ ਮੇਰੇ ਕੋਲੇ ਤੁਸੀਂ ਪਰਿਵਾਰ ਦਾ ਹੈ ਪਰਿਵਾਰ ਹੈ ਪੰਜਾਬ ਆਪਣਾ ਜਿੰਨਾ ਚਿਰ ਮੁਖੀ ਇਹਦਾ ਉਹਦਾ ਦਿਓਗੇ ਇਹ ਪਰਿਵਾਰ ਨੂੰ ਭੁੱਖਾ ਨਹੀਂ ਮੜਨ ਦਿੰਦਾ ਇਹ ਪਰਿਵਾਰ ਤਾਂ ਕੀ ਕਰੂਗਾ ਜੀ ਪੈਸੇ ਪੂਸੇ ਕਮਾਉਣ ਨਹੀਂ ਆਏ ਇੱਥੇ ਪੈਸੇ ਕਮਾਉਣ ਵਾਲੇ ਕੰਮ ਤਾਂ ਛੱਡੀ ਫਿਰਦੇ ਆਂ